ਮਹਾਸ਼ਿਵਰਾਤਰੀ ਦੇ ਮੌਕੇ ਤੇ ਵਿਮਲ ਅਗਰਵਾਲ ਤੇ ਤਰਨਤਾਰਨ ਸ਼ਹਿਰ ਵਾਸੀਆਂ ਵੱਲੋਂ ਮਿਲ ਕੇ ਵਿਸ਼ਾਲ ਭੰਡਾਰਾ ਲਗਾਇਆ ਗਿਆ ਤੇ ਅੱਜ ਤਰਨਤਾਰਨ ਦੇ ਵਿੱਚ ਭਾਰੀ ਬਰਸਾਤ ਹੋਣ ਦੇ ਨਾਲ ਲੋਕਾਂ ਨੂੰ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ। ਅਗਰ ਗੱਲ ਕਰੀਏ ਤਾਂ ਭੋਲੇ ਸ਼ੰਕਰ ਦੀ ਜੋ ਬਰਸਾਤ ਸੀ, ਉਸ ਦੀ ਵੀ ਖੁਸ਼ੀ ਮਨਾਈ ਗਈ ਹੈ।
ਤਰਨ ਵਿੱਚ ਪਹੁੰਚੇ ਜੋ ਸਰ, ਕੀ ਕਹਿਣਾ ਚਾਹੋਗੇ ਨਗਰ ਕੌਂਸਲ ਚੋਣਾਂ ਔਰ ਅੱਜ ਦੇ ਪਹਿਲਾਂ ਭੰਡਾਰੇ ਦੀ?
ਐਸਾ ਕਿ ਜਿਸ ਤਰ੍ਹਾਂ ਦੱਸਿਆ ਕਿ ਵਿਮਲ ਜੀ ਹਰ ਸਾਲ ਭੰਡਾਰਾ ਲਾਉਂਦੇ ਨੇ, ਮੈਂ ਭੋਲੇਨਾਥ ਜੀ ਦੇ ਅੱਗੇ ਅਰਦਾਸ ਕਰਾਂਗਾ ਕਿ ਭਗਵਾਨ ਇਹਨਾਂ ਨੂੰ ਆਪਣਾ ਆਸ਼ੀਰਵਾਦ ਬਣਾ ਕੇ ਰੱਖੇ। ਇਹ ਇਸੇ ਤਰ੍ਹਾਂ ਸੇਵਾ ਕਰਦੇ ਨੇ, ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤ ਰੱਖੇ, ਆਪਣਾ ਆਸ਼ੀਰਵਾਦ ਦੇ। ਜਿੱਥੇ ਤੱਕ ਇਲੈਕਸ਼ਨ ਦੀ ਗੱਲ ਹੈ ਕੌਂਸਲ ਦੀ, ਜਿਹੜਾ ਉਤਸ਼ਾਹ ਸਾਡੇ ਕਾਰਜਕਰਤਾਂ ਦੇ ਵਿੱਚ ਹੈ, ਉਹ ਜਿਹੜਾ ਸਮਰਥਨ ਲੋਕਾਂ ਦਾ ਮਿਲਿਆ ਕਰਦਾ ਸਾਡੇ ਕੈਂਡੀਡੇਟਸ ਨੂੰ, ਔਰ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਇਸ ਵਾਰ ਤਰਨ ਤਾਰਨ ਦੇ ਵਿੱਚ ਭਾਜਪਾ ਦੀ ਕੌਂਸਲ ਬਣੇਗੀ ਔਰ ਉਹਦੇ ਪ੍ਰਧਾਨ ਬਣਨਗੇ। ਔਰ ਮੈਂ ਦੇਖਿਆ ਕਰਨਾ ਕਿ ਜਿਸ ਤਰ੍ਹਾਂ ਦੇ ਹਾਲਾਤ ਹੈ ਇੱਥੋਂ ਦੀ, ਰੋਡਾਂ ਦੀ, ਗਲੀਆਂ ਦੀ, ਨਾਲੀਆਂ ਦੀ, ਮੈਂ ਲੋਕਾਂ ਨੂੰ ਵਿਸ਼ਵਾਸ ਦਿਲਾਉਣਾ ਚਾਹਨਾ, ਉਸ ਦਿਨ ਬੜੀ ਮਾਤਰਾ ਦੇ ਵਿੱਚ ਬਾਹਰ ਨਿਕਲੋ, ਭਾਜਪਾ ਦੇ ਕੈਂਡੀਡੇਟਾਂ ਨੂੰ ਜਿਤਾਓ। ਅਸੀਂ ਜਿਹੜਾ ਤਰਨਤਾਰਨ ਟਾਊਨ ਹੈ, ਇਹਦਾ ਨਕਸ਼ਾ ਬਦਲ ਦਿਆਂਗੇ, ਇਹਨੂੰ ਮਾਡਲ ਟਾਊਨ ਬਣਾਵਾਂਗੇ। ਬਹੁਤ
ਇਹ ਵਿਮਲ ਜੀ ਵੱਲੋਂ ਹਰ ਸਾਲ ਹੀ ਜਿਹੜਾ ਵਾ ਸ਼ੰਕਰ ਭੋਲੇ ਜੀ ਦਾ ਬਹੁਤ ਵਿਸ਼ਾਲ ਭੰਡਾਰਾ ਜਿਹੜਾ ਲਗਾਉਂਦੇ ਨੇ ਔਰ ਇੱਕ ਇਲੈਕਸ਼ਨ ਦਾ ਦੌਰ ਵੀ ਚੱਲ ਰਿਹਾ ਵਾ। ਅੱਜ ਮੌਸਮ ਵੇਖਿਆ ਜਾਵੇ ਤਾਂ ਉਹ ਵੀ ਬੜਾ ਵੀ ਅਹ, ਸ਼ਿਵ ਭੋਲੇ ਦੇ ਨਾਲ ਚੱਲ ਰਿਹਾ ਜੀ।
ਅਹ ਸਭ ਤੋਂ ਪਹਿਲਾਂ ਮੈਂ ਤੇ ਵਿਮਲ ਜੀ ਨੂੰ ਤੇ ਸਮੁੱਚੀ ਟੀਮ ਨੂੰ ਕਿ ਜਿਹੜਾ ਇਹ ਸਮਾਜ ਸੇਵੀ ਦਾ ਹਰੇਕ ਉਪਰਾਲਾ ਜਿਹੜਾ ਉਹ ਪਹਿਲ ਦੇ ਆਧਾਰ ਤੇ ਕਰਦੇ ਆ। ਇਸੇ ਦੇ ਤਹਿਤ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸਹਿ ਪ੍ਰਭਾਰੀ, ਰਾਸ਼ਟਰੀ ਸਕੱਤਰ, ਜੰਮੂ ਕਸ਼ਮੀਰ ਤੋਂ ਵਿਧਾਇਕ ਸਰਦਾਰ ਨਰਿੰਦਰ ਸਿੰਘ ਰੈਣਾ ਜੀ ਪਹੁੰਚੇ ਆ। ਤੁਹਾਨੂੰ ਪਤਾ ਕਿ ਨਗਰ ਕੌਂਸਲ ਦੀਆਂ ਜਿਹੜੀਆਂ ਇਲੈਕਸ਼ਨਾਂ ਚੱਲਦੀਆਂ ਪਈਆਂ, ਸਾਰੇ ਹੀ ਉਮੀਦਵਾਰਾਂ ਦੇ ਨਾਲ ਇਹਨਾਂ ਦਾ ਮਿਲਣਾ ਜੁਲਣਾ, ਬੈਠਕ ਹੋਈ ਆ। ਸਭ ਤੋਂ ਪਹਿਲੋਂ ਭਾਰਤੀ ਜਨਤਾ ਪਾਰਟੀ ਦੇ ਮੁੱਖ ਦਫ਼ਤਰ ਵਿਖੇ ਪਹੁੰਚੇ, ਸਾਰੇ ਉਮੀਦਵਾਰਾਂ ਦੇ ਨਾਲ ਬੈਠਕ ਕੀਤੀ। ਉਸ ਤੋਂ ਬਾਅਦ ਵਿਸ਼ੇਸ਼ ਤੌਰ ਤੇ ਅਸੀਂ ਦਸ ਨੰਬਰ ਵਾਰਡ ਦੀਪਕ ਸ਼ਰਮਾ ਜੀ ਉੱਥੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਆ। ਸਾਡੇ ਸਤਿਕਾਰਯੋਗ ਵਿਮਲ ਜੀ ਵੀ ਭਾਰਤੀ ਜਨਤਾ ਪਾਰਟੀ ਦੇ ਸ਼ਹਿਰ ਤਰਨਤਾਰਨ ਸ਼ਹਿਰ ਦੇ ਵਿੱਚ ਥੰਮ੍ਹ ਵਾਂਗੂ ਜਾਣੇ ਜਾਂਦੇ ਆ ਕਿ ਜਦੋਂ ਵੀ ਭਾਰਤੀ ਜਨਤਾ ਪਾਰਟੀ ਦੀ ਕੋਈ ਵੀ ਇਲੈਕਸ਼ਨ ਆਈ ਹੈ ਤਾਂ ਵਿਮਲ ਜੀ ਨੇ ਹਮੇਸ਼ਾ ਹੀ ਉਹਨਾਂ ਦਿਨਾਂ 'ਚ ਸਾਰੇ ਕੰਮ ਕਰਦੇ ਆ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਹੇਠ ਘਰ ਘਰ ਜਿਹੜਾ ਕਮਲ ਦਾ ਫੁੱਲ ਖਿਲਾਉਣ ਵਾਸਤੇ ਕਦੀ ਵੀ ਇਹ ਪਿੱਛੇ ਨਹੀਂ ਰਹੇ। ਤੇ ਇਸੇ ਦੇ ਤਹਿਤ ਅੱਜ ਜਿਹੜੇ ਉਚੇਚੇ ਤੌਰ ਤੇ ਸਰਦਾਰ ਨਰਿੰਦਰ ਸਿੰਘ ਰੈਣਾ ਜੀ ਵੀ ਵਿਮਲ ਜੀ ਦੇ ਵੱਲੋਂ ਜਿਹੜਾ ਸਮਾਜ ਸੇਵੀ ਪਿਛਲੇ ਤੌਰ ਤੇ ਕੰਮ ਕੀਤਾ ਜਾ ਰਿਹਾ ਹੈ, ਲੰਗਰ ਭੰਡਾਰੇ ਦੇ ਵਿੱਚ ਉਚੇਚੇ ਤੌਰ ਤੇ ਸ਼ਮੂਲੀਅਤ ਕੀਤੀ।
ਹੰਗਾਰਾ ਤੁਹਾਨੂੰ ਮਿਲ ਰਿਹਾ ਵਾ ਭੋਲੇਨਾਥ ਦਾ ਦਿਨ ਆ।
ਜੀ, ਪਹਿਲੇ ਪਹਿਲੇ ਜੀ ਜੀ ਮੈਂ ਭੋਲੇਨਾਥ ਜੀ ਦੇ ਇਸ ਮਹਾ ਸ਼ਿਵਰਾਤਰੀ ਦੇ ਪਰਵ ਦੇ ਸਾਰੇ ਆਪਣੇ ਅ, ਸ਼ਹਿਰ ਵਾਸੀਆਂ ਨੂੰ ਔਰ ਆਪਣੇ ਵਾਰਡ ਦੇ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਹਾਂ। ਔਰ ਜਿੱਦਾਂ ਕਿ ਵਿਮਲ ਅਗਰਵਾਲ ਜੀ ਹਰ ਸਾਲ ਬਹੁਤ ਹੀ ਵੱਡਾ ਲੰਗਰ ਭੰਡਾਰਾ ਲਗਾਉਂਦੇ ਨੇ ਔਰ ਪ੍ਰਮਾਤਮਾ ਇਹਨਾਂ ਦੇ ਉੱਤੇ ਹਮੇਸ਼ਾ ਦ੍ਰਿਸ਼ਟੀ ਅ, ਕਿਰਪਾ ਬਣਾਏ ਰੱਖੇਗਾ। ਔਰ ਜਿਸ ਤਰ੍ਹਾਂ ਕਿ ਹੁੰਗਾਰਾ ਤੇ ਤੁ- ਤੁਹਾਨੂੰ ਦੇਖ ਹੀ ਰਿਹਾ ਹੈ ਕਿ ਬਹੁਤ ਜ਼ਿਆਦਾ ਮਿਲ ਰਿਹਾ ਹੈ ਭਾਰਤੀ ਜਨਤਾ ਪਾਰਟੀ ਨੂੰ। ਇਸ ਵਾਰ ਲੋਕਾਂ ਨੇ ਮਨ ਬਣਾ ਲਿਆ ਹੋਇਆ ਹੈ ਕਿ ਤਰਨ ਤਾਰਨ ਦੇ ਵਿੱਚ ਕਮਲ ਦਾ ਫੁੱਲ ਖਿਲਾ ਕੇ ਹੀ ਰਹਿਣਾ ਹੈ ਜੀ।
ਦੇ ਐਮਐਲਏ ਸਾਹਿਬ ਪਹੁੰਚੇ ਨੇ, ਹਰਜੀਤ ਸਿੰਘ ਪ੍ਰਧਾਨ ਪਹੁੰਚੇ ਨੇ ਔਰ ਤੁਹਾਡੀ ਵਾਰਡ ਦੇ ਵਿੱਚ ਖੜੇ ਤੁਹਾਡੇ ਸਮਝ ਲਓ ਐਮਸੀ ਖੜੇ ਨੇ।
ਦੇਖੋ ਜੀ, ਸਭ ਤੋਂ ਪਹਿਲਾਂ ਤੇ ਭਗਵਾਨ ਭੋਲੇਨਾਥ ਦੇ ਅੱਜ ਮਹਾਸ਼ਿਵਰਾਤਰੀ, ਦੇਵੋਂ ਕੇ ਦੇਵ ਮਹਾਦੇਵ ਜੀ ਦੀ ਅੱਜ ਮਹਾਸ਼ਿਵਰਾਤਰੀ ਦਾ ਪਰਵ ਹੈ ਔਰ ਇਹ ਮੇਰੇ ਸੱਜਣ ਆਏ ਨੇ, ਐਮਐਲਏ ਸਾਹਿਬ ਆਏ ਨੇ, ਪ੍ਰਧਾਨ ਜੀ ਆਏ ਨੇ, ਸਾਡੇ ਨਰੇਸ਼ ਜੀ ਆਏ ਨੇ। ਮੈਂ ਬਹੁਤ ਜ਼ਿਆਦਾ ਖੁਸ਼ ਹਾਂ ਅੱਜ ਭੋਲੇਨਾਥ ਜਦੋਂ ਸਵੇਰ ਦਾ ਅੰਮ੍ਰਿਤ ਬਰਸਾ ਰਹੇ ਨਾ ਜੀ, ਅਸੀਂ ਕੁੰਭ ਅੱਜ ਨਹਾਇਆ ਵਾ ਮਹਾਸ਼ਿਵਰਾਤਰੀ ਦਾ। ਅੱਜ ਮਹਾਸ਼ਿਵਰਾਤਰੀ ਦਾ ਜਿਹੜਾ ਕੁੰਭ ਇਸ਼ਨਾਨ ਹੈ, ਉਹ ਭੋਲੇਨਾਥ ਨੇ ਇੱਥੇ ਸਾਨੂੰ ਪ੍ਰਦਾਨ ਕੀਤਾ ਤਰਨਤਾਰਨ ਦੀ ਸੰਗਤ ਨੂੰ ਔਰ ਸਾਰੀ ਸੰਗਤ ਦਾ, ਬੀਜੇਪੀ ਪਾਰਟੀ ਦਾ ਔਰ ਜਿੰਨੇ ਵੀ ਮੇਰੇ ਸੱਜਣ ਨੇ, ਸੰਬੰਧੀ ਨੇ, ਸ਼ਹਿਰ ਨਿਵਾਸੀ ਨੇ, ਸਾਰਿਆਂ ਦਾ ਇੱਥੇ ਅੱਜ ਬਹੁਤ ਸਵਾਗਤ ਹੈ। ਭੋਲੇਨਾਥ ਸਭ ਨੂੰ ਖੁਸ਼ੀਆਂ ਪ੍ਰਾਪਤ ਕਰੇ, ਸਾਰਿਆਂ ਨੂੰ ਆਸ਼ੀਰਵਾਦ ਦੇਵੇ ਔਰ ਖਾਸ ਤੌਰ ਤੇ ਮੇਰਾ ਛੋਟਾ ਵੀਰ ਦੀਪਕ ਸ਼ਰਮਾ, ਇਹ ਵੀ ਭੋਲੇਨਾਥ ਜੀ ਦਾ ਭਗਤ ਹੈ ਔਰ ਇੱਥੇ ਵੀ ਕਿਰਪਾ ਔਰ ਸਮੁੱਚੀ ਟੀਮ ਦੇ ਉੱਤੇ, ਕਿਉਂਕਿ ਸਾਡੀ ਜਿਹੜੀ ਭਾਜਪਾ ਦੀ ਸਮੁੱਚੀ ਟੀਮ ਹੈ, ਉਹਨਾਂ ਦਾ ਮਿਸ਼ਨ ਹੈ ਦੇਸ਼ ਦੀ ਉੱਨਤੀ ਦੇ ਲਈ, ਦੇਸ਼ ਦੀ ਤਰੱਕੀ, ਸੂਬੇ ਦੀ ਤਰੱਕੀ, ਸ਼ਹਿਰ ਦੀ ਤਰੱਕੀ, ਗਾਂਵ ਗਾਂਵ, ਗਲੀ ਗਲੀ ਔਰ ਹਰ ਘਰ ਦੀ ਤਰੱਕੀ, ਹਰ ਇੱਕ ਵਾਸੀ ਦੀ ਤਰੱਕੀ, ਜੋ ਭਾਜਪਾ ਦਾ ਪਰ ਸਾਡੇ ਨਰਿੰਦਰ ਮੋਦੀ ਜੀ, ਮਾਨਨੀय ਪ੍ਰਧਾਨ ਮੰਤਰੀ ਜੀ ਦਾ ਉਦੇਸ਼ ਹੈ। ਉਹਨਾਂ ਦੇ ਉਦੇਸ਼ ਦੇ ਨਾਲ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ। ਅੱਜ ਮੈਂ ਇਸ ਮੰਚ, ਚਾਹੇ ਧਾਰਮਿਕ ਮੰਚ ਹੈ, ਪਰ ਜਿਹੜਾ ਦਿਲ ਹੈ ਉਹ ਛੱਡ ਨਹੀਂ ਸਕਦਾ। ਅਪੀਲ ਕਰਾਂਗਾ ਇਸ ਮੰਚ ਤੋਂ ਸਾਰਿਆਂ ਨੂੰ ਵੀ ਭਾਜਪਾ ਦੇ ਕੈਂਡੀਡੇਟਸ ਨੂੰ ਆਪਣਾ ਵੋਟ ਦਿਓ, ਉਹਨਾਂ ਨੂੰ ਉਮੀਦਵਾਰ ਬਣਾਓ ਤਾਂ ਕਿ ਆਪਣੇ ਸ਼ਹਿਰ ਦਾ ਕੁਝ ਸੁੰਦਰੀਕਰਨ ਹੋ ਸਕੇ ਔਰ ਨਵੀਂਕਰਨ।
ਕਮਲ ਦਾ ਫੁੱਲ ਖਿਲੇਗਾ ਜੀ ਇਸ ਵਾਰ?
ਦੇਖੋ ਜੀ, ਕਮਲ ਦਾ ਫੁੱਲ ਤੇ ਖਿਲ ਗਿਆ ਹੈ, ਦਿੱਲੀ 'ਚ ਖਿਲ ਗਿਆ ਹੈ, ਉੱਤੇ ਸਾਡੇ ਦੇਸ਼ ਤੇ ਖਿਲ ਰਿਹਾ ਹੈ। ਇਹ ਸਾਡੇ ਲੋਕਾਂ ਦੇ ਉਤਸ਼ਾਹ ਵੀ ਉਹ ਕਮਲ ਦਾ ਫੁੱਲ ਖਿਲਾਉਣਾ ਚਾਹੁੰਦੇ ਨੇ ਕਿ ਮੈਂ ਉਹ ਚੀਜ਼ ਦਾ ਨਾਂ ਨਹੀਂ ਲਊਂਗਾ ਜਿਹੜੀ ਘਰ 'ਚ ਕਹਿੰਦੇ ਖੜੀ ਹੋਣੀ ਵੀ ਮਾੜੀ ਆ, ਮੈਂ ਉਹਦਾ ਨਾਂ ਨਹੀਂ ਲਊਂਗਾ, ਪਰ ਨਹੀਂ, ਕਮਲ ਦਾ ਫੁੱਲ ਹਰ ਜਗ੍ਹਾ ਖੁਸ਼ਬੂ ਖਿਲਾਰੇਗਾ ਔਰ ਕਮਲ ਖਿਲੇਗਾ।